ਸਾਡੇ ਵਿੱਚ ਆਏ ਮਹਿਮਾਨ ਸ੍ਰੀ ਅਨਿਲ ਠਾਕਰ ਜੀ ਅਤੇ ਨਗਰ ਪੰਚਾਇਤ, ਸਾਬਕਾ ਪੰਚਾਇਤ, ਸਾਰਿਆਂ ਦਾ ਜੀ ਆਇਆਂ ਆਖਦੇ ਹਾਂ ਤੇ ਛੋਟੀ ਜੀ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਦਾ ਦਿਨ ਹੈ, ਬੜਾ ਹੀ ਭਾਗਾਂ ਵਾਲਾ ਦਿਨ ਹੈ। ਜਿਹੜੀ ਕਿ ਇਸ ਸਕੂਲ ਗੁਲਾਬਗੜ੍ਹ ਦੀ ਗੱਲ ਕਰਦੇ ਆ, ਜਿੰਨਾ ਵੀ ਜ਼ਿਕਰਾਂ ਦੇ ਵਿੱਚ ਕਿਹਾ ਜਾਵੇ ਓਨਾ ਥੋੜਾ, ਕਿਉਂਕਿ ਮੇਰਾ ਦੋ ਹਜ਼ਾਰ ਬਾਰਾਂ ਦੇ ਵਿੱਚ ਮੇਰਾ ਪਿੰਡ ਫੂਸ ਮੰਡੀ ਹੋਣ ਦੇ ਨਾਤੇ ਮੇਰਾ ਦੋ ਹਜ਼ਾਰ ਬਾਰਾਂ ਦੇ ਵਿੱਚ ਇਸ ਸਕੂਲ ਦੇ ਨਾਲ ਵਾਹ ਪਿਆ ਸੀ। ਇੱਥੋਂ ਦੇ ਜਿਹੜੇ ਟੀਚਰ ਆ, ਇੰਨੇ ਮਿਹਨਤੀ ਆ, ਦਿਨ ਰਾਤ ਇੱਕ ਕਰਕੇ ਬੱਚਿਆਂ ਨੂੰ ਆਪਦੇ ਬੱਚੇ ਸਮਝ ਕੇ ਅੱਗੇ ਪੜ੍ਹਾਉਣ ਦੀ ਕੋਸ਼ਿਸ਼ ਕਰਦੇ ਆ। ਇਹਦੇ ਵਿੱਚ ਇਹ ਗੱਲਾਂ ਨਹੀਂ ਹੈਗੀਆਂ ਵੀ ਅਸੀਂ ਇਸ ਸਕੂਲ ਦੇ ਨਾਲ ਕੀ ਕਮੀਆਂ, ਕੀ ਨਹੀਂ ਹੈ। ਇੱਥੋਂ ਦੀ ਜਿਹੜੀ ਗ੍ਰਾਮ ਪੰਚਾਇਤ, ਪਹਿਲਾਂ ਵਾਲੀ ਪੰਚਾਇਤ ਸੀਗੀ, ਉਦੋਂ ਪਿਛਲੀਆਂ ਪੰਚਾਇਤਾਂ ਸੀ ਜਾਂ ਹੁਣ ਪੰਚਾਇਤ ਆ, ਯੂਥ ਮੁੰਡਾ ਗਾ ਸਾਡੇ ਲਖਵਿੰਦਰ ਸਿੰਘ ਜੀ, ਵਧੀਆ ਮੁੰਡੇ ਆ, ਮੇਰੇ ਮਿੱਤਰ ਹੈਗੇ, ਤੇ ਇਹਨਾਂ ਨੂੰ ਮੈਂ ਵਧਾਈ ਦਿੰਦਾਗਾ ਵੀ ਆਪਾਂ ਹੁਣ ਵੀ ਇਹਨਾਂ ਦੀ ਸਕੂਲ ਦੀ ਆਪਾਂ ਫੁੱਲ ਸਪੋਰਟ ਕਰਨੀ ਹੈ ਜੀ। ਤੇ ਸਾਡੇ ਚੇਅਰਮੈਨ ਸਾਹਿਬ ਨੂੰ ਕਹਿੰਦੇ ਆ ਵੀ ਸਾਡੇ ਜਿਹੜੇ ਸਕੂਲ ਆ, ਇਹਨਾਂ ਦੇ ਵਿੱਚ ਜਿਹੜੀਆਂ ਟੀਚਰਾਂ ਦੀਆਂ ਕਮੀਆਂ, ਚਾਹੇ ਉਹ ਕਿਸੇ ਵੀ ਪਿੰਡ ਦੀਆਂ ਜੀ, ਉਹਨਾਂ ਨੂੰ ਦੂਰ ਕੀਤਾ ਜਾਵੇ ਸਭ ਤੋਂ ਪਹਿਲਾਂ ਤਾਂ। ਉਹ ਬਹੁਤ ਵੱਡੀਆਂ ਗੱਲਾਂ ਆਈਆਂ ਸਾਡੇ।